ਕਿ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਸਾਡੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਆ। ਇਹ ਦਲ ਬਦਲੂਆਂ ਨੂੰ, ਇਹ ਜਿਹੜੇ ਜੇ ਕਾਂਗਰਸੀ ਕਦੇ ਕ- ਕੁਰਸੀਆਂ ਪਿੱਛੇ, ਕਦੇ ਝੂਠ ਬੋਲ ਕੇ, ਕਦੇ ਆਮ ਆਦਮੀ ਪਾਰਟੀ, ਕਦੇ ਬੀਜੇਪੀ, ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਦੀਆਂ ਵੋਟਾਂ ਠੱਗਦੇ ਰਹੇ ਨੇ। ਹੁਣ ਲੋਕ ਇੰਨੇ ਸੁਚੇਤ ਹੋ ਚੁੱਕੇ ਨੇ, ਉਹਨਾਂ ਨੇ ਸਾਰਿਆਂ ਦੇ ਜਿਹੜੇ ਟਾਈਮ ਦੇਖ ਲਿਆ, ਕਿਉਂਕਿ ਇਹਨਾਂ ਨੇ ਲਾਰਿਆਂ ਤੋਂ ਸਿਵਾ ਦਿੱਤਾ ਹੀ ਕੁਛ ਨਹੀਂ। ਅੱਜ ਪੰਜਾਬ ਦੇ ਵਿੱਚ ਨਸ਼ੇ ਦੇ, ਬੇਅਦਬੀਆਂ ਦੇ, ਕਿਸਾਨਾਂ ਤੇ ਹੋਰ ਜ਼ੁਲਮ, ਬੰਦੀ ਸਿੱਖਾਂ ਦੇ, ਬੇਰੁਜ਼ਗਾਰੀ, ਜੋ ਬਾਰਡਰ ਤੇ ਗੋਲੀ ਚੱਲੀ ਹੈ, ਬੱਚੇ ਜਿਹੜੇ ਸਾਡੇ ਜ਼ਖਮੀ ਹੋਏ ਨੇ, ਉਹਨਾਂ ਦੇ ਇਹ ਸਾਰਿਆਂ ਦੀ ਜ਼ਿੰਮੇਵਾਰ ਇਹ ਲੋਕ ਨੇ, ਇਹ ਸਰਕਾਰਾਂ ਨੇ, ਮੌਜੂਦਾ ਸਰਕਾਰਾਂ ਨੇ। ਬਾਰ-ਬਾਰ ਕਰਜ਼ਾ ਲੈ ਕੇ ਸਕਰੀਨਾਂ ਤੇ ਔਰ ਗਰੰਟੀਆਂ ਦੇਣ ਵਾਲੀ ਸਰਕਾਰਾਂ ਸਾਨੂੰ ਅੱਜ ਪੰਜਾਬ ਨੂੰ ਨਹੀਂ ਚਾਹੀਦੀਆਂ। ਸਾਡੇ ਬੱਚਿਆਂ ਦੀ ਹੈਲਥ, ਸਿਕਿਉਰਿਟੀ ਔਰ ਜਿਹੜੀ ਐਜੂਕੇਸ਼ਨ ਹੈ ਜਾਂ ਰੁਜ਼ਗਾਰ ਹੈ, ਸਭ ਤੋਂ ਪਹਿਲਾਂ ਇਹਨਾਂ ਨੂੰ ਵਾਤਾਵਰਨ ਜਿਹੜਾ ਮੁਹੱਈਆ ਸਾਫ ਸੁਥਰਾ ਔਰ ਪੀਣ ਵਾਲਾ ਪਾਣੀ ਜਾਂ ਇਹਦੀ ਹੈਲਥ ਜਾਂ ਸਾਡੇ ਜਿਹੜੇ ਬੱਚੇ ਸਾਡੇ ਪੰਜਾਬ ਦੇ ਵਿੱਚ ਅੱਜ ਨਸ਼ਾ ਵਿਕ ਰਿਹਾ, ਪੰਜਾਬ ਦੇ ਛੇਵਾਂ ਦਰਿਆ ਨਸ਼ਾ ਦਾ ਵਗ ਰਿਹਾ, ਇਹਨੂੰ ਰੋਕਣਾ ਅਤੇ ਗੁਰੂ ਘਰਾਂ ਦੇ ਵਿੱਚ ਹੋ ਰਹੀ ਬੇਅਦਬੀਆਂ ਰੋਕਣਾ ਤੇ ਉਹਨੇ ਸੁਰੱਖਿਆ ਕਰਨਾ ਸਭ ਤੋਂ ਸਾਡੀ ਜਿਹੜੀ ਪਹਿਲ ਕਦਮੀ ਹੋਏਗੀ। ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਜ਼ਿਲ੍ਹਾ ਅ, ਆਪਣਾ ਲੋਕ ਫਤਿਹਗੜ੍ਹ ਸਾਹਿਬ, ਹਲਕਾ ਫਤਿਹਗੜ੍ਹ ਸਾਹਿਬ ਤੋਂ ਜਿੰਨੇ ਵੀ ਨੌ ਹਲਕੇ ਮੇਰੇ ਅ- ਅਧੀਨ ਆਉਣਗੇ, ਮੈਂ ਸਾਰਿਆਂ ਦੇ ਵਿੱਚ ਇੱਥੋਂ ਤੱਕ ਮਜਬੂਰ ਕਰ ਦਿਆਂਗਾ ਕਿ ਇੱਥੇ ਸ਼ਰਾਬ ਦੇ ਵਪਾਰੀ ਸ਼ਰਾਬ ਦਾ ਠੇਕਾ ਵੀ ਲੈਣੋਂ ਹਟ ਜਿਆ ਕਰਨਗੇ, ਕਿਉਂਕਿ ਨਾ ਅਸੀਂ ਖਾਧਾ ਹੈ, ਨਾ ਅਸੀਂ ਵੇਚਣਾ ਆ, ਨਾ ਵਿਕਾਉਣਾ ਆ, ਨਾ ਹੀ ਅਸੀਂ ਬੱਚਿਆਂ ਨੂੰ ਉੱਧਰ ਜਾਣ ਦੇਣਾ ਆ। ਜਿੰਨੀਆਂ ਮਰਜ਼ੀ ਇਹ ਨਸ਼ੇ ਜੋ ਮਰਜ਼ੀ ਕਰੀ ਜਾਣ, ਅਸੀਂ ਆਪਣੀ ਜਿਹੜੀ ਹੈ ਕੌਮ ਔਰ ਆਪਣੀ ਜਵਾਨੀ, ਕਿਸਾਨੀ, ਸਾਡੇ ਬੱਚਿਆਂ ਦੀ ਜ਼ਿੰਦਗੀ ਪਹਿਲਾਂ ਅਸੀਂ ਉਹ ਸੰਭਾਲਣੀ ਹੈ। ਜੇ ਸਾਡਾ ਪੰਜਾਬ ਹੀ ਨਾ ਰਿਹਾ, ਸਾਡੇ ਬੱਚੇ ਹੀ ਨਾ ਰਹੇ, ਤਾਂ ਫਿਰ ਇਹ ਦੇਸ਼ ਕਿੱਥੋਂ ਰਹਿ ਜਾਏਗਾ? ਵੀ ਇੱਕ ਜੂਨ ਦਾ ਦਿਨ ਸਾਨੂੰ ਇੱਕ ਦੇ ਦਿਓ, ਅਸੀਂ ਅਠਾਰਾਂ ਸੌ ਪੱਚੀ ਦਿਨ ਤੁਹਾਨੂੰ ਜ਼ਰੂਰ ਦੇਵਾਂਗੇ। ਸਾਡੀ ਪਾਰਟੀ ਦਾ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡੇ ਜਿਹੜੇ ਵਰਕਰ ਨੇ, ਉਹ ਸੇਵਾ ਭਾਵਨਾ ਨਾਲ ਲੱਗੇ ਨੇ, ਕਿਉਂਕਿ ਸਾਡਾ ਉਦੇਸ਼ ਸਾਫ਼ ਹੈ, ਸਾਡਾ ਪਾਰਦਰਸ਼ੀ ਢੰਗ ਨਾਲ ਚੱਲ ਰਹੇ ਹੈ। ਅਸੀਂ ਨਸ਼ੇ ਦੇ ਵੀ ਖਿਲਾਫ ਹੈ। ਜੋ ਸੈਂਟਰ ਸਰਕਾਰ ਦੀ ਜਿਹੜੀ ਸਰਕਾਰ ਦੀਆਂ ਨੀਤੀਆਂ ਨੇ, ਜੋ ਕਿਸਾਨਾਂ ਕਿਸਾਨ ਮਾਰੂ ਨੀਤੀਆਂ ਨੇ, ਨੌਜਵਾਨ ਨੀਤੀਆਂ ਨੇ, ਨਸ਼ੇ ਦੇ ਇਹ ਸੌਦਾਗਰ ਨੇ, ਬੇਅਦਬੀਆਂ ਦੇ ਇਹਨਾਂ ਦੇ ਹੱਥ ਨੇ। ਸ- ਜਿਹੜੀਆਂ ਸਰਕਾਰਾਂ ਨੇ ਪਿੱਛੇ ਕਿਉਂ ਨਹੀਂ ਰੋਕ ਪਾਈਆਂ? ਕਿਉਂਕਿ ਇਹਨਾਂ ਦੇ ਵਿੱਚ ਬੇਈਮਾਨਾ ਸੀ। ਇਹਨਾਂ ਨੇ ਕਿ ਧਰਮ ਦੇ ਠੇਕੇਦਾਰਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ ਵੀ, ਆਪਣੇ ਇੰਡਸਟਰੀਆਂ ਬਣਾਈਆਂ, ਆਪਣੇ ਘਰ ਭਰੇ। ਅੱਜ ਪੰਜਾਬ ਦੇ ਅੰਦਰ ਹੋੜ ਲੱਗੀ ਹੈ ਵੀ ਪੰਜਾਬ ਨੂੰ ਦੇਖੋ ਸਭ ਤੋਂ ਵੱਧ ਲੁੱਟਦਾ ਕੌਣ ਆ। ਦੋਸਤੋ, ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਐਸੀ ਸ਼ਖਸੀਅਤ ਨੇ ਜਿਨ੍ਹਾਂ ਨੇ ਨਾ ਕਦੇ ਪਾਰਟੀ ਬਦਲੀ, ਨਾ ਕਦੇ ਕਿਸੇ ਨਾਲ ਸਮਝੌਤੇ ਕੀਤੇ, ਨਾ ਝੁਕੇ। ਜੇ ਬੋਲੇ ਨੇ ਪਾਰਲੀਮੈਂਟ ਦੇ ਵਿੱਚ ਤਾਂ ਸਿੱਖਾਂ ਪ੍ਰਤੀ, ਪੰਜਾਬ ਪ੍ਰਤੀ ਬੋਲੇ ਨੇ। ਉਹਨਾਂ ਨੇ ਪੰਜਾਬ ਇੱਕੋ ਆਦੇਸ਼ ਹੈ, ਅਸੀਂ ਪੰਜਾਬ ਬਚਾਉਣਾ ਆ, ਕਿਉਂਕਿ ਜੇ ਪੰਜਾਬ ਨਾ ਰਿਹਾ ਤਾਂ ਇੱਥੇ ਕੁਝ ਨਹੀਂ ਰਹਿਣਾ। ਦੇਖੋ ਜੀ, ਘੱਟੋ ਘੱਟੀ ਸੱਠ ਸੱਤਰ ਹਜ਼ਾਰ ਨਾਲ ਭਾਈ ਅੰਮ੍ਰਿਤਪਾਲ ਜੀ ਉੱਥੋਂ ਜਿੱਤਣਗੇ। ਸਾਡੀ ਜਿਹੜੀ ਪਾਰਟੀ ਦੇ ਜਿਹੜਾ ਸਮਰਥਨ ਹੈ, ਉਹ ਭਰਪੂਰ ਸਮਰਥਨ ਹੈ। ਲੱਖਾ ਸਿਧਾਣਾ ਜੀ ਸਾਡੇ ਜਿਹੜੇ ਬਠਿੰਡਾ ਤੋਂ ਖੜੇ ਨੇ ਤੇ ਸਾਡੇ ਜਿਹੜੇ ਤੇਰਾਂ ਬਾਰਾਂ ਕੈਂਡੀਡੇਟ ਨੇ, ਤੇਰ੍ਹਵਾਂ ਸਾਡਾ ਕੈਂਡੀਡੇਟ ਜਿਹੜਾ ਹੈਗਾ ਆ, ਉਹ ਭਾਈ ਅੰਮ੍ਰਿਤਪਾਲ ਹੀ ਸਮਝਿਆ ਜਾਵੇ, ਕਿਉਂਕਿ ਸਾਡਾ ਖੁੱਲ੍ਹੀ ਸਮਰਥਨ ਉਹਨਾਂ ਨੂੰ। ਉਹ ਦੇਸ਼ ਕੌਮ ਲਈ, ਆਪਣੇ ਸਿੱਖਾਂ ਲਈ ਲੜ ਰਹੇ ਨੇ, ਉਹ ਆਪਣੇ ਲਈ ਨਹੀਂ ਜਾਂ ਆਪਣੇ ਨਿੱਜੀ ਹਿੱਤਾਂ ਲਈ ਨਹੀਂ ਲੜ ਰਹੇ। ਜੇ ਅੱਜ ਪੰਜਾਬ ਬਚਾਉਣਾ ਆ, ਸਾਰੇ ਪੰਜਾਬ ਦੇ ਨੌਜਵਾਨ ਸਾਰਿਆਂ ਨੂੰ ਨੌਕਰੀਆਂ ਨੌਕਰੀਆਂ ਝਾਕ ਛੱਡ ਕੇ ਪਹਿਲਾਂ ਪੰਜਾਬ ਬਚਾਓ। ਜੇ ਸਾਡਾ ਘਰ ਹੀ ਨਹੀਂ ਬਚਿਆ, ਬੈਠਾ ਹੀ ਕਿੱਥੇ? ਅਸੀਂ ਪਹਿਲਾਂ ਆਪਣਾ ਪੰਜਾਬ ਬਚਾਉਣਾ ਆ। ਅਸੀਂ ਆਪਣੀ ਜਿਹੜੀ ਆ ਸਾਡੀ ਸਾਡੀ ਪਹਿਚਾਣ ਹੈ ਸਿੱਖੀ, ਜਿਹਨੂੰ ਬਹੁਤ ਵੱਡਾ ਖਤਰਾ ਆ, ਕਿਉਂਕਿ ਇਹਨਾਂ ਨੇ ਸਾਡੀ ਸਿੱਖੀ ਨੂੰ ਬਚਾਉਣ 'ਚ ਕੋਈ ਜਿਹੜਾ ਹੈ ਕੋਈ ਸਾਡਾ ਅਹਿਮ ਰੋਲ ਨਹੀਂ ਨਿਭਾਇਆ ਅੱਜ ਤੱਕ। ਬਾਦਲ ਕਿਆਂ ਨੇ ਕੀ ਕੀ ਕੀਤਾ ਆ? ਗੁਰੂ ਘਰਾਂ ਦੇ ਜਿਹੜੇ ਵਿੱਚ ਬੇਅਦਬੀ ਹੋਈਆਂ ਨੇ, ਮਿਨਿਸਟਰੀ, ਹੋਮ ਮਿਨਿਸਟਰੀ ਇਹਨਾਂ ਕੋਲ ਸੀ, ਮੁੱਖ ਮੰਤਰੀ ਇਹਨਾਂ ਦੇ ਕੋਲ ਸੀ। ਸਿਰਫ ਕੀ ਸੀ? ਲਾਲਸਾ। ਜਿਹੜੇ ਕਹਿੰਦੇ ਸੀਗੇ ਅ- ਅ- ਜੇ ਅਸੀਂ ਬੇਅਦਬੀ ਕੀਤੀਆਂ ਹੋਣ ਜਾਂ ਕਰਾਈਆਂ ਹੋਣ ਜਾਂ ਨਸ਼ੇ ਵੇਚੇ ਹੋਣ ਜਾਂ ਵਿਕਵਾਏ ਹੋਣ, ਉਹਦਾ ਕੱਖ ਨਾ ਰਹੇ। ਅੱਜ ਨਤੀਜਾ ਤੁਹਾਡੇ ਸਾਹਮਣੇ ਹੈ। ਜੋ ਕਹਿੰਦੇ ਸੀਗੇ ਜੀ ਅਹ, ਅਸੀਂ ਪੰਜਾਬ ਬਚਾਓ ਯਾਤਰਾ ਆ, ਇਹ ਪੰਜਾਬ ਯਾਤਰਾ ਨਹੀਂ, ਸਾਨੂੰ ਬਚਾਓ ਯਾਤਰਾ ਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਸੀ ਪਠਾਣਾ ਸ਼ਹਿਰ ਦੇ ਜਿਹੜੇ ਸਾਡੇ ਨੁਮਾਇੰਦੇ ਹਨ, ਦਰਜਾ ਬਦਰਜਾ ਸਭ ਵੱਲੋਂ ਇਹ ਦੂਸਰੀ ਇਕੱਤਰਤਾ ਰੱਖੀ ਗਈ ਸੀ ਤੇ ਉਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ, ਬੀਬੀਆਂ, ਭੈਣਾਂ, ਮਾਤਾਵਾਂ, ਵੀਰ, ਬਜ਼ੁਰਗ ਪਹੁੰਚੇ ਸਨ ਤੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜਾ ਚੋਣ ਮੈਨੀਫੈਸਟੋ ਦੇ ਸੰਬੰਧ ਵਿੱਚ ਵਿਚਾਰਾਂ ਕੀਤੀਆਂ ਗਈਆਂ। ਸੰਗਤਾਂ ਨੇ ਭਰਪੂਰ ਸਹਿਯੋਗ ਦਿੱਤਾ ਹੈ। ਉਹਦੇ ਵਿੱਚ ਮੈਂ ਇੱਕ ਬੇਨਤੀ ਕਰੀ ਹੈ ਵੀ ਜਿੱਥੇ ਵੀ ਤੁਹਾਡਾ ਕੋਈ ਮਿੱਤਰ, ਭੈਣ, ਭਾਈ, ਦੋਸਤ ਬੈਠਾ ਹੈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਵੀ ਦੋ ਸੀਟਾਂ ਤੇ, ਹਿਮਾਚਲ ਦੇ ਵੀ ਅਸੀਂ ਇੱਕ ਸੀਟ ਤੇ ਲੜ ਰਹੇ ਹਾਂ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕਰੋ ਕਿ ਇੱਕ ਇੱਕ ਕੀਮਤੀ ਵੋਟ ਆਉਣ ਵਾਲੀ ਇੱਕ ਜੂਨ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅਹੁਦੇਦਾਰਾਂ ਨੂੰ, ਮੈਂਬਰ ਪਾਰਲੀਮੈਂਟ ਦੇ ਜੋ ਉਮੀਦਵਾਰ ਉਹਨਾਂ ਨੂੰ ਪਾ ਕੇ।
ਕਾਮਯਾਬ ਕੀਤਾ ਜਾਵੇ। ਤੇ ਮੈਂ ਸਮੂਹ ਸੰਗਤਾਂ ਦਾ, ਸ਼ਹਿਰੀ ਨਿਵਾਸੀਆਂ ਦਾ, ਪ੍ਰਿੰਟ ਮੀਡੀਆ, ਸੋਸ਼ਲ ਮੀਡੀਆ, ਪੱਤਰਕਾਰ ਸਾਹਿਬਾਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂਬਰ ਪਾਰਲੀਮੈਂਟ ਜੋ ਅੱਜ ਹਲਕਾ ਬਸੀ ਪਠਾਣਾ ਵਿੱਚ ਆਏ ਸੀਗੇ, ਨਸਲਾਂ, ਫਸਲਾਂ, ਨੌਜਵਾਨੀ ਵਾਸਤੇ ਔਰ ਨੌਕਰੀਆਂ ਵਾਸਤੇ ਜੋ ਕਿ ਮੈਂਬਰ ਪਾਰਲੀਮੈਂਟ ਬਣ ਕੇ ਜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਾਣਗੇ, ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂਬਰ ਔਰ ਪਾਰਲੀਮੈਂਟ ਸੰਗਰੂਰ, ਜਿਹੜੇ ਕਿ ਵਿਕਾਸ ਕਾਰਨ ਉਹਨੇ ਕੰਮ ਕਰੇ ਨੇ, ਉਹੀ ਤਰਜ਼ ਦੇ ਉੱਤੇ ਇੱਥੇ ਸਾਡੇ ਮੈਂਬਰ ਪਾਰਲੀਮੈਂਟ ਕੰਮ ਕਰਨਗੇ। ਤਾਂ ਸਾਰੀਆਂ ਸੰਗਤਾਂ ਨੂੰ, ਆਪਣੇ ਸ਼ਹਿਰ ਦੇ ਹਲਕਾ ਬਸੀ ਪਠਾਣਾ ਨੂੰ, ਹਲਕਾ ਫਤਿਹਗੜ੍ਹ ਸਾਹਿਬ ਦੇ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਵੋਟ ਪਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਪਾਰਟੀ ਦੇ ਨੁਮਾਇੰਦੇ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।